ਇਹ ਪ੍ਰੋਬਲਮ ਉਹ ਪ੍ਰੋਬਲਮ ਹੈ ਜਿਹਨੂੰ ਅਸੀਂ ਆਵਾਜ਼ਾਂ ਮਾਰ ਮਾਰ ਕੇ ਬੁਲਾਉਂਦੇ ਹਾਂ। ਆਵਾਜ਼ਾਂ ਮਾਰ ਮਾਰ ਕੇ ਇਨ ਦਾ ਸੈਂਸ ਇਹ ਹੈਗੀ ਲਾਈਫ ਸਟਾਈਲ ਡਿਸੀਜ਼। ਲਾਈਫ ਸਟਾਈਲ ਜਦੋਂ ਸਾਡਾ ਜ਼ਿਆਦਾ ਲਗਜ਼ਰੀ ਹੋ ਜਾਂਦਾ, ਮਾਡਰਨ ਹੋ ਜਾਂਦਾ, ਜਦੋਂ ਅਸੀਂ ਕਹਿੰਦੇ ਵੀ मैं तो काम को हाथ नहीं लगाती, मैंने तो हर काम के लिए ਮੇਡ रखी हुई है। ਜਿਹੜੀ ਜ਼ਿਆਦਾ ਹਰ ਕੰਮ ਲਈ ਜਿਹੜਾ ਅੱਗੋਂ ਸੇਵਾਦਾਰ ਭਾਲਦੇ ਨੇ ਨਾ, ਇਹ ਉਹਨਾਂ ਬੀਬੀਆਂ ਭੈਣਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਜਿਹੜੀਆਂ ਹੱਥੀਂ ਕੰਮ ਕਰ ਲੈਂਦੀਆਂ, ਉਹਨਾਂ ਨੂੰ ਨਹੀਂ ਆਉਂਦੀ। ਹੁਣ ਤੁਸੀਂ ਦੇਖੋ, ਪਿੰਡਾਂ ਵਾਲੇ ਲੇਡੀਜ਼ ਨੂੰ, ਜਿਹੜੀਆਂ ਆਪ ਘਰ ਦਾ ਗੋਹਾ ਕੂੜਾ ਕਰਦੀਆਂ, ਉਹਨਾਂ ਨੂੰ ਦੇਖੋ, ਪੁੱਛੋ ਜਾ ਕੇ PCOD ਕੀ ਹੁੰਦਾ, ਉਹਨਾਂ ਨੂੰ ਕਹਿਣਾ ਸਾਨੂੰ ਪਤਾ ਹੀ ਨਹੀਂ। ਅੱਜ ਤੋਂ ਤੁਸੀਂ ਲਾ ਲਓ ਤਕਰੀਬਨ 50 ਸਾਲ ਪਹਿਲਾਂ ਕਿਸੇ ਨੇ PCOD ਦਾ ਨਾਂ ਸੁਣਿਆ ਸੀ? ਨਹੀਂ ਨਾ ਸੁਣਿਆ ਸੀ। ਇਸ ਲਈ ਨਹੀਂ ਸੀ ਸੁਣਿਆ ਵੀ ਲੋਕੀ ਉਦੋਂ ਡਿਪੈਂਡੈਂਟ ਨਹੀਂ ਸੀ ਹੈਗੇ ਲੇਬਰ ਦੇ ਉੱਤੇ, ਆਪਣੇ ਕੰਮ ਆਪ ਕਰਦੇ ਸੀਗੇ, ਸ਼ੌਂਕ ਨਾਲ ਕਰਦੇ ਸੀ। ਠੀਕ ਹੈ। ਜਦੋਂ ਤੱਕ ਤੁਸੀਂ ਆਪਣੇ ਸਰੀਰ ਨੂੰ ਚਲਾ ਕੇ ਰੱਖੋਗੇ, ਮੀਨਸ ਸਰੀਰ ਪ੍ਰਮਾਤਮਾ ਨੇ ਡਿਜ਼ਾਈਨ ਕੀਤਾ ਕੰਮ ਕਾਰ ਕਰਨ ਲਈ, ਵਿਹਲੇ ਬਹਿ ਕੇ ਕੁਰਸੀਆਂ ਤੋੜਨ ਲਈ ਜਾਂ ਵਿਹਲੇ ਬਹਿ ਕੇ ਮੰਜੇ ਤੋੜਨ ਲਈ ਨਹੀਂ ਡਿਜ਼ਾਈਨ ਕੀਤਾ ਸੀ। ਪ੍ਰਮਾਤਮਾ ਨੂੰ ਨਹੀਂ ਪਤਾ ਵੀ ਲੋਕਾਂ ਨੇ ਇੰਨੇ ਜ਼ਿਆਦਾ ਲੇਜ਼ੀ ਹੋ ਜਾਣਾ।